ਸ਼੍ਰੋਮਣੀ ਅਕਾਲੀ ਦਲ ਜਿਸ ਸਥਿਤੀ ਦੇ ਵਿੱਚੋਂ ਇਸ ਵੇਲੇ ਲੰਘਦੀ ਪਈ ਹੈ, ਉਸ ਬਾਰੇ ਵਿਚਾਰ ਕਰਨੇ ਜ਼ਰੂਰੀ ਤਾਂ ਨੇ, ਪਰ ਇੱਥੇ ਸਵਾਲ ਇਹ ਖੜਦਾ ਪਿਆ ਕਿ ਇਹ ਸਥਿਤੀ ਬਣ ਕਿਵੇਂ ਗਈ, ਔਰ ਉਸ ਤੋਂ ਵੀ ਵੱਡੀ ਗੱਲ, ਕਿਉਂ ਪਾਰਟੀ ਦੇ ਸੀਨੀਅਰ ਲੀਡਰ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਨੇ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਨਾਲ ਨੇ, ਉਹ ਆਖਿਰਕਾਰ ਅਚਾਨਕ ਇੰਨੇ ਚੁੱਪ ਕਿਉਂ ਹੋ ਗਏ ਨੇ? ਉਹਨਾਂ ਦੇ ਵਿੱਚੋਂ ਵੀ ਖਾਸ ਕਰਕੇ ਬਿਕਰਮ ਸਿੰਘ ਮਜੀਠੀਆ, ਬਾਦਲ ਪਰਿਵਾਰ ਦੇ ਨਾਲ ਤਾਲੁਕ ਰੱਖਣ ਵਾਲੇ ਬਿਕਰਮ ਸਿੰਘ ਮਜੀਠੀਆ, ਸੁਖਬੀਰ ਸਿੰਘ ਬਾਦਲ ਦੇ ਸਾਲਾ ਸਾਹਿਬ, ਆਖਿਰਕਾਰ ਚੁੱਪ ਕਿਉਂ ਨੇ? ਕਿਉਂ ਕੋਈ ਬਿਆਨ ਨਹੀਂ ਦੇ ਰਹੇ? ਕਿਉਂ ਕੋਈ ਸਪਸ਼ਟੀਕਰਨ ਨਹੀਂ ਦੇ ਰਹੇ? ਆਪਣਾ ਸਟੈਂਡ ਸਪਸ਼ਟ ਕਿਉਂ ਨਹੀਂ ਕਰਦੇ ਪਏ ਬਿਕਰਮ ਸਿੰਘ ਮਜੀਠੀਆ? ਕਿਉਂ ਆਖਿਰਕਾਰ ਇਹ ਹਾਲਾਤ ਬਣ ਗਏ ਨੇ ਕਿ ਬਿਕਰਮ ਸਿੰਘ ਮਜੀਠੀਆ ਗਵਾਚੇ ਨਜ਼ਰ ਆ ਰਹੇ ਨੇ? ਹਾਲਾਂਕਿ ਬਿਕਰਮ ਸਿੰਘ ਮਜੀਠੀਆ ਸੋਸ਼ਲ ਮੀਡੀਆ ਦੇ ਉੱਤੇ ਐਕਟਿਵ ਰਹਿੰਦੇ ਨੇ, ਉਹ ਆਪ ਭਾਵੇਂ ਕੋਈ ਬਿਆਨ ਦੇਣ ਨਾ ਦੇਣ, ਜ਼ੁਬਾਨੀ ਕੋਈ ਗੱਲ ਕਹਿਣ ਨਾ ਕਹਿਣ, ਪਰ ਲਿਖਤੀ ਤੌਰ ਤੇ ਸੋਸ਼ਲ ਮੀਡੀਆ ਦੇ ਉੱਤੇ ਜ਼ਰੂਰ ਕੋਈ ਨਾ ਕੋਈ ਬਿਆਨ ਸਾਂਝਾ ਕਰਦੇ ਨੇ। ਹਰ ਰੋਜ਼ ਕੋਈ ਨਾ ਕੋਈ ਟਿੱਪਣੀ ਸਾਂਝੀ ਕੀਤੀ ਜਾਂਦੀ ਹੈ ਬਿਕਰਮ ਸਿੰਘ ਮਜੀਠੀਆ ਵੱਲੋਂ, ਪਰ ਲੰਘੇ ਕੁਝ ਦਿਨਾਂ ਤੋਂ ਬਿਕਰਮ ਸਿੰਘ ਮਜੀਠੀਆ ਖਾਮੋਸ਼ ਨੇ, ਔਰ ਉਹ ਵੀ ਉਸ ਵੇਲੇ ਜਦੋਂ ਸ਼੍ਰੋਮਣੀ ਅਕਾਲੀ ਦਲ ਇਹੋ ਜਿਹੀ ਸਥਿਤੀ ਦੇ ਵਿੱਚੋਂ ਲੰਘਦਾ ਪਿਆ, ਜਦੋਂ ਸ਼੍ਰੋਮਣੀ ਅਕਾਲੀ ਦਲ ਦੋ ਪਾੜ ਹੋਇਆ ਹੋਇਆ, ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਉੱਤੇ ਸਵਾਲ ਚੁੱਕੇ ਜਾ ਰਹੇ ਨੇ, ਉਹਨਾਂ ਦੀ ਪ੍ਰਧਾਨਗੀ ਦੇ ਉੱਤੇ ਸਵਾਲ ਚੁੱਕੇ ਜਾ ਰਹੇ ਨੇ, ਉਸ ਵੇਲੇ ਬਿਕਰਮ ਸਿੰਘ ਮਜੀਠੀਆ ਚੁੱਪ ਕਿਉਂ ਨੇ? ਆਖਿਰਕਾਰ ਕੀ ਬਿਕਰਮ ਸਿੰਘ ਮਜੀਠੀਆ ਨਾਰਾਜ਼ ਨੇ? ਕੀ ਬਿਕਰਮ ਸਿੰਘ ਮਜੀਠੀਆ ਆਪ ਬਾਗੀ ਧੜੇ ਦੇ ਵਿੱਚ ਜਾਣਾ ਚਾਹੁੰਦੇ ਨੇ? ਬੜੇ ਸਾਰੇ ਸਵਾਲ ਖੜੇ ਹੋ ਰਹੇ ਨੇ ਕਿ ਆਖਿਰਕਾਰ ਬਿਕਰਮ ਸਿੰਘ ਮਜੀਠੀਆ ਦਾ ਅਗਲਾ ਪਲਾਨ ਆਫ ਐਕਸ਼ਨ ਹੋਣ ਕੀ ਵਾਲਾ ਹੈ। ਪਰ ਗੱਲ ਇੱਥੇ ਖੜਦੀ ਹੈ ਕਿ ਸਾਬਕਾ ਮਾਲ ਮੰਤਰੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸਕੱਤਰ ਬਿਕਰਮ ਸਿੰਘ ਮਜੀਠੀਆ ਆਖਿਰਕਾਰ ਚੁੱਪ ਕਿਉਂ ਨੇ, ਖਾਮੋਸ਼ ਕਿਉਂ ਨੇ? ਲੋਕ ਸਭਾ ਇਲੈਕਸ਼ਨਸ ਦੇ ਵਿੱਚ ਵੀ ਉਹਨਾਂ ਨੇ ਬਠਿੰਡਾ ਅਤੇ ਅੰਮ੍ਰਿਤਸਰ ਨੂੰ ਤਰਜੀਹ ਦਿੰਦਿਆਂ ਹੋਇਆਂ ਇਹਨਾਂ ਦੋ ਹਲਕਿਆਂ ਦੇ ਵਿੱਚ ਹੀ ਵਿਚਰਨਾ ਸਹੀ ਸਮਝਿਆ ਔਰ ਪੂਰੇ ਪੰਜਾਬ ਦੇ ਵਿੱਚ ਉਹ ਨਹੀਂ ਵਿਚਰੇ। ਜ਼ਰੂਰ ਉਹਨਾਂ ਨੇ ਆਪਣੇ ਆਪ ਨੂੰ ਇਹਨਾਂ ਦੋ ਹਲਕਿਆਂ ਤੱਕ ਸੀਮਿਤ ਕਰ ਦਿੱਤਾ ਸੀਗਾ, ਇਦਾਂ ਪ੍ਰਤੀਤ ਹੋ ਰਿਹਾ ਸੀਗਾ। ਪਰ ਇਸ ਤੋਂ ਬਾਅਦ ਵੀ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਚਰਚਾਵਾਂ ਚੱਲੀਆਂ ਸੀ ਕਿ ਖਡੂਰ ਸਾਹਿਬ ਹਲਕੇ ਦੀ ਸੀਟ ਜਿਹੜੀ ਹੈ ਉਹ ਬਿਕਰਮ ਸਿੰਘ ਮਜੀਠੀਆ ਚਾਹੁੰਦੇ ਸਨ। ਹਾਲਾਂਕਿ ਵਿਰਸਾ ਸਿੰਘ ਵਲਟੋਹਾ ਨੂੰ ਉਮੀਦਵਾਰ ਬਣਾ ਦਿੱਤਾ ਜਾਂਦਾ ਹੈ। ਬਿਕਰਮ ਸਿੰਘ ਮਜੀਠੀਆ ਕਹਿੰਦੇ ਉਸ ਵਕਤ ਤੋਂ ਨਾਰਾਜ਼ ਚੱਲਦੇ ਪਏ ਨੇ। ਹਾਲਾਂਕਿ ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਕੁਝ ਕਿਹਾ ਨਹੀਂ ਜਾ ਸਕਦਾ। ਬਿਕਰਮ ਸਿੰਘ ਮਜੀਠੀਆ ਜਿਹੜੇ ਨੇ ਉਹ ਫਿਲਹਾਲ ਕਿੱਥੇ ਨੇ, ਇਸ ਬਾਰੇ ਕੁਝ ਲੋਕ ਜਾਣਕਾਰੀ ਸਾਂਝੀ ਕਰ ਰਹੇ ਨੇ, ਕੁਝ ਲੀਡਰਸ ਜਾਣਕਾਰੀ ਸਾਂਝੀ ਕਰਦੇ ਪਏ ਨੇ। ਉਹਨਾਂ ਦੇ ਵਿੱਚ ਹੀ ਸੂਤਰਾਂ ਮੁਤਾਬਿਕ ਵਿਰਸਾ ਸਿੰਘ ਵਲਟੋਹਾ ਨੂੰ ਵੀ ਪੁੱਛਿਆ ਗਿਆ ਅਤੇ ਉਹਨਾਂ ਨੇ ਕਿਹਾ ਕਿ ਬਿਕਰਮ ਸਿੰਘ ਮਜੀਠੀਆ ਕਿਸੇ ਪਰਿਵਾਰਕ ਮਸਲੇ ਕਾਰਨ ਪੰਜਾਬ ਤੋਂ ਬਾਹਰ ਨੇ। ਉਹਨਾਂ ਦਾ ਦਾਅਵਾ ਆ, ਯਾਨੀ ਕਿ ਸੂਤਰਾਂ ਮੁਤਾਬਕ ਵਿਰਸਾ ਸਿੰਘ ਵਲਟੋਹਾ ਵੱਲੋਂ ਦਾਅਵਾ ਕੀਤਾ ਗਿਆ ਹੈ ਕਿ ਬਿਕਰਮ ਸਿੰਘ ਮਜੀਠੀਆ ਜਿਹੜੇ ਨੇ ਉਹ ਆਪਣੇ ਬੱਚੇ ਦੀ ਸਕੂਲੀ ਸਿੱਖਿਆ ਨੂੰ ਲੈ ਕੇ, ਐਡਮਿਸ਼ਨਸ ਨੂੰ ਲੈ ਕੇ ਅਜੇ ਪੰਜਾਬ ਤੋਂ ਬਾਹਰ ਨੇ, ਜਿਸ ਵਾਸਤੇ ਉਹ ਪਾਰਟੀ ਦੀਆਂ ਇਹਨਾਂ ਸਥਿਤੀਆਂ ਦੇ ਵਿੱਚ ਨਾਲ ਖੜ ਨਹੀਂ ਪਾ ਰਹੇ। ਪਰ ਗੱਲ ਇੱਥੇ ਖੜਦੀ ਹੈ ਕਿ ਕੀ ਸਿਰਫ ਇਹੀ ਇੱਕ ਮੈਟਰ ਹੈ? ਉਹ ਬਿਕਰਮ ਸਿੰਘ ਮਜੀਠੀਆ ਜਿਹੜੇ ਕਹਿਣ ਮੁਤਾਬਕ ਇੰਨੀ ਪਾਵਰ ਹੋਲਡ ਕਰਦੇ ਨੇ ਕਿ ਬੈਠੇ ਬਿਠਾਏ ਕੁਝ ਵੀ ਕਰਾ ਸਕਦੇ ਨੇ, ਉਹ ਬਿਕਰਮ ਸਿੰਘ ਮਜੀਠੀਆ ਨੂੰ ਥਾਂ ਥਾਂ ਤੇ ਉੱਤੇ ਜਾਣ ਦੀ ਲੋੜ ਪੈ ਰਹੀ ਹੈ। ਹਾਲਾਂਕਿ ਜ਼ਰੂਰ ਸਵਾਲ ਖੜੇ ਹੁੰਦੇ ਪਏ ਨੇ, ਪਰ ਗੱਲ ਇੱਥੇ ਖੜਦੀ ਹੈ ਕਿ ਕੀ ਬਿਕਰਮ ਸਿੰਘ ਮਜੀਠੀਆ ਜੇ ਪ੍ਰੈਜ਼ੈਂਟ ਨਹੀਂ ਹੋ ਸਕਦੇ, ਫਿਜ਼ੀਕਲੀ ਉੱਥੇ ਨਹੀਂ ਪਹੁੰਚ ਸਕਦੇ ਜਾਂ ਉੱਥੇ ਪਹੁੰਚ ਕੇ ਨਾਲ ਨਹੀਂ ਖੜ ਸਕਦੇ, ਤਾਂ ਕੀ ਲਿਖਤੀ ਤੌਰ ਤੇ ਵੀ ਕੋਈ ਬਿਆਨ ਨਹੀਂ ਦੇ ਪਾ ਰਹੇ? ਇੰਨੇ ਜ਼ਿਆਦਾ ਮਸ਼ਰੂਫ ਨੇ ਬਿਕਰਮ ਸਿੰਘ ਮਜੀਠੀਆ। ਹਾਲਾਂਕਿ ਜ਼ਰੂਰ ਜਿਵੇਂ ਪਹਿਲਾਂ ਕਿਹਾ ਕਿ ਬਿਕਰਮ ਸਿੰਘ ਮਜੀਠੀਆ ਜੇ ਜ਼ੁਬਾਨੀ ਕੁਝ ਨਾ ਕਹਿਣ ਤਾਂ ਲਿਖਤੀ ਤੌਰ ਦੇ ਉੱਤੇ ਜ਼ਰੂਰ ਕੁਝ ਨਾ ਕੁਝ ਉਹ ਕਹਿ ਜਾਂਦੇ ਨੇ। ਸੋਸ਼ਲ ਮੀਡੀਆ ਦੇ ਉੱਤੇ ਕੋਈ ਨਾ ਕੋਈ ਚਰਚਾ ਛਿੜੀ ਰਹਿੰਦੀ ਹੈ ਬਿਕਰਮ ਸਿੰਘ ਮਜੀਠੀਆ ਦੇ ਪੇਜ ਦੇ ਉੱਤੇ, ਪਰ ਹੁਣ ਬਿਕਰਮ ਸਿੰਘ ਮਜੀਠੀਆ ਖਾਮੋਸ਼ ਨੇ, ਇਸ ਮਸਲੇ ਨੂੰ ਲੈ ਕੇ ਖਾਮੋਸ਼ ਨੇ, ਜਾਂ ਫਿਰ ਗੱਲ ਇਹ ਹੈ ਕਿ ਕੀ ਉਹ ਸੁਖਬੀਰ ਸਿੰਘ ਬਾਦਲ ਦੇ ਨਾਲ ਹੁਣ ਖੜਨਾ ਨਹੀਂ ਚਾਹੁੰਦੇ? ਬੜੇ ਸਵਾਲ ਖੜੇ ਹੋ ਰਹੇ ਨੇ। ਆਖਰਕਾਰ ਇਹਨਾਂ ਦੇ ਜਵਾਬ ਕਦੋਂ ਮਿਲਣਗੇ? ਕਦੋਂ ਬਿਕਰਮ ਸਿੰਘ ਮਜੀਠੀਆ ਆਣ ਕੇ ਤੇ ਇਹਨਾਂ ਦੇ ਸਵਾਲ ਦੇਣਗੇ? ਉਹ ਮਜੀਠੀਆ ਜਾਣਦੇ ਨੇ ਜਾਂ ਵਕਤ ਜਾਣਦਾ? ਜੋ ਵੀ ਹੋਏਗਾ ਆਉਂਦੇ ਸਮੇਂ ਨੂੰ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.